ਦਫ਼ਤਰ ਦੇ ਵਿੱਚ ਪਹੁੰਚਿਆ ਗਿਆ ਤੇ ਰਸਤੇ ਦੇ ਵਿੱਚ ਜਿਹੜੇ ਪੰਜਾਬ ਸਰਕਾਰ ਦਾ ਤੇ ਐਮਡੀ ਐਨਐਚਐਮ ਜੀ ਦਾ ਜਿਹੜਾ ਪੁਤਲਾ ਜਿਹੜਾ ਹੈ ਉਹ ਫੂਕਿਆ ਗਿਆ ਹੈ। ਦੇਖੋ, ਸਾਡੀ ਸਭ ਤੋਂ ਪਹਿਲੀ ਮੇਨ ਮੰਗ ਤੇ ਇਹੀ ਹੈ ਕਿ ਸਾਡੀ ਪੈਨਲ ਮੀਟਿੰਗ ਸੀਐਮ ਸਾਹਿਬ ਨਾਲ ਜਿਹੜੀ ਪੋਸਟਪੋਨ ਹੋਈ ਹੈ, ਉਹ ਕਰਵਾਈ ਜਾਏ। ਦੂਜੀ ਮੰਗ ਇਹ ਹੈ ਵੀ ਸਾਡੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਕਮਿਊਨਿਟੀ ਹੈਲਥ ਅਫਸਰਾਂ ਦੇ ਪੈਸੇ ਜਿਹੜੇ ਆ, ਸੈਲਰੀ ਜਿਹੜੀ 30-30 ਹਜ਼ਾਰ ਰੁਪਏ ਰੋਕੀ ਗਈ ਆ, ਉਹ ਪਹਿਲ ਦੇ ਆਧਾਰ ਤੇ ਪੂਰੀ ਕੀਤੀ ਜਾਵੇ। ਜੇ ਇਹ ਦੋਨੋਂ ਮੰਗਾਂ ਸਾਡੀਆਂ ਪਹਿਲ ਦੇ ਆਧਾਰ ਤੇ ਸਰਕਾਰ ਜਾਂ ਵਿਭਾਗ ਵੱਲੋਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ ਤੇ ਮਜਬੂਰਨ ਸਾਨੂੰ ਸੰਘਰਸ਼ ਨੂੰ ਤਿੱਖਾ ਕਰਦੇ ਹੋਏ ਜਿੱਥੇ ਜਿੱਥੇ ਸਰਕਾਰ ਦੀਆਂ ਅੱਗੇ ਆਉਣ ਵਾਲੀਆਂ ਜਿਮਨੀ ਚੋਣਾਂ ਆ, ਉਹਨਾਂ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਆਪਾਂ ਲੜੀਵਾਰ ਤਰੀਕੇ ਦੇ ਨਾਲ ਰੈਲੀਆਂ ਕਰਾਂਗੇ ਤੇ ਲੋਕਾਂ ਦੇ ਸਾਹਮਣੇ ਸਰਕਾਰ ਦੀ ਜਿਹੜੀ ਹਕੀਕਤ ਆ ਉਹ ਲੈ ਕੇ ਆਵਾਂਗੇ, ਸਰਕਾਰ ਦੀ ਪੋਲ ਖੋਲਾਂਗੇ। ਫਿਲਹਾਲ ਦੀ ਘੜੀ ਆਪਾਂ ਪੁਰਾਣੇ ਇਨਸੈਂਟਿਵ ਪਰਫਾਰਮੈਂਸ ਦੇ ਹਿਸਾਬ ਨਾਲ ਕੰਮ ਕਰ ਰਹੇ ਹਾਂ, ਲੇਕਿਨ ਜੇ ਸਾਡਾ ਹੱਲ ਨਾ ਕੀਤਾ ਗਿਆ ਤੇ ਮਜਬੂਰਨ ਸਾਨੂੰ ਪੂਰੇ ਪੰਜਾਬ ਦੇ ਵਿੱਚ ਸਿਹਤ ਸੇਵਾਵਾਂ ਠੱਪ ਕਰਕੇ ਪੂਰਨ ਰੂਪ ਨਾਲ ਕੰਮ ਜਿਹੜਾ ਉਹ ਬੰਦ ਕਰਨਾ ਪਊਗਾ।
ਸਾਡਾ ਅਗਲਾ ਐਕਸ਼ਨ ਇਹੀ ਹੈ ਕਿ ਅਸੀਂ ਇਕਜੁੱਟ ਹੋ ਕੇ ਜਿਸ ਤਰ੍ਹਾਂ ਹੁਣ ਕਰ ਰਹੇ ਹਾਂ, ਸਟ੍ਰਾਈਕ ਕਰ ਰਹੇ ਹਾਂ, ਇਸ ਤਰ੍ਹਾਂ ਹੀ ਸਾਡੀ ਸਟ੍ਰਾਈਕ ਜਿਹੜੀ ਕੰਟੀਨਿਊ ਚੱਲੇਗੀ ਤੇ ਅਸੀਂ ਜਿਹੜਾ ਸਾਡੇ ਬਣਦੇ ਹੱਕ ਜਿਹੜੇ ਸਾਨੂੰ ਜਿੰਨੀ ਦੇਰ ਤੱਕ ਸਰਕਾਰ ਨਹੀਂ ਦੇਗੀ, ਉਨੀ ਦੇਰ ਤੱਕ ਅਸੀਂ ਜਿਹੜਾ ਆਪਣਾ ਪੁਰਾਣੇ ਇਨਸੈਂਟਿਵ ਬੇਸ ਤੇ ਹੀ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਆਪਣੇ ਟਾਰਗੇਟਸ ਅਚੀਵ ਕਰ ਰਹੇ ਹਾਂ। 2 ਮਹੀਨੇ ਤੋਂ ਸਾਨੂੰ ਆਲਰੇਡੀ ਇਨਸੈਂਟਿਵ ਨਹੀਂ ਮਿਲਿਆ ਹੈਗਾ। ਅਸੀਂ ਸਾਡਾ ਆਨਲਾਈਨ ਸਾਡਾ ਸਾਰਾ ਅਸੀਂ ਕੰਮ ਕਰ ਰਹੇ ਹਾਂ ਹਜੇ ਫਿਲਹਾਲ, ਫਿਰ ਅਸੀਂ ਆਨਲਾਈਨ ਕੰਮ ਵੀ ਅਸੀਂ ਆਪਣਾ ਬੰਦ ਕਰ ਦੇਵਾਂਗੇ। ਤੇ ਹਰ ਸਾਲ ਹੀ ਜਿਹੜਾ ਸਰਕਾਰ ਜਿਹੜੀ ਆ ਆਪਣਾ ਨਵਾਂ ਇਨਸੈਂਟਿਵ ਜਿਹੜਾ ਉਹ ਬਣਾ ਦਿੰਦੀ ਹੈ, ਹਰ ਸਾਲ ਨਵੇਂ ਟਾਰਗੇਟ ਸਾਡੇ ਚੇਂਜ ਕਰ ਦਿੱਤੇ ਜਾਂਦੇ ਆ। ਤੇ ਈ ਸੁਸ਼ਰੁਤ ਜਿਹੜਾ ਕੰਮ ਅਸੀਂ ਕਰਨ ਨੂੰ ਤਿਆਰ ਆ, ਪਰ ਸਰਕਾਰ ਵੱਲੋਂ ਜਿਹੜੇ ਸਾਡੇ ਕੰਮ ਨੇ, ਉਹ ਸਾਡੀਆਂ ਮੰਗਾਂ ਨੇ, ਉਹ ਸਾਡੀ ਜਲਦ ਪੂਰੀਆਂ, ਸਾਨੂੰ ਰਿਸੋਰਸਿਸ ਤੇ ਦੇਣ, ਸਾਨੂੰ ਇੰਟਰਨੈਟ ਲਗਾਉਣ, ਸਾਡੇ ਪਿੰਡਾਂ ਦੇ ਵਿੱਚ ਸਾਡੇ ਵਾਈਫਾਈ ਲਗਾਏ ਜਾਣ, ਸਾਨੂੰ ਹੈਲਪ ਦਿੱਤੀ ਜਾਵੇ, ਸਾਨੂੰ ਪੂਰੀ ਹੈਲਥ ਐਂਡ ਵੈਲਨੈਸ ਸੈਂਟਰ ਦੀ ਜਿਹੜੀ ਟੀਮ ਆ, ਸਾਨੂੰ ਉਹਨਾਂ ਦੀ ਸਪੋਰਟ ਨਹੀਂ ਹੈ। ਅਸੀਂ ਇੱਕ ਜਾਣਾ ਕਿੱਦਾਂ ਇੰਨੇ ਜਾਣੇ ਇੰਨੇ ਸਾਰੇ ਕੰਮ ਕਰ ਸਕਦੇ, ਉਹ ਵੀ ਵਿਦਆਊਟ ਇੰਟਰਨੈਟ। ਸਾਡੀ ਮੇਨ ਮੰਗ ਜਿਹੜੀ ਹੈ internet with help of any helper। ਤੇ ਹੋਰ ਸਾਡੀਆਂ ਜਿਹੜੀਆਂ ਮੰਗਾਂ ਨੇ ਕਿ ਸਾਡੇ 2 ਮਹੀਨੇ ਦੇ ਇਨਸੈਂਟਿਵਸ ਜਿਹੜੇ ਨੇ ਉਹ ਪੈਂਡਿੰਗ ਨੇ, ਉਹ ਸਾਨੂੰ ਜਿਹੜੇ ਆ ਉਹ ਸਾਡੇ ਦਿੱਤੇ ਜਾਣ ਤੇ ਹਰ ਸਾਲ ਹੀ ਸਾਡਾ ਜਿਹੜਾ ਟਾਰਗੇਟਸ ਨੇ ਉਹ ਚੇਂਜ ਕਰ ਦਿੱਤੇ ਜਾਣ। ਇਹ ਸਾਡੀ ਮੰਗ ਹੈਗੀ ਆ। ਅੱਜ ਜਿਹੜਾ ਸਰਕਾਰ ਦਾ ਜਿਹੜਾ ਪੁਤਲਾ ਫੂਕਿਆ ਗਿਆ, ਇਹ ਸਾਡਾ ਜਿਹੜਾ ਮੇਨ ਜਿਹੜਾ ਮਕਸਦ ਸੀਗਾ ਕਿ ਸਰਕਾਰ ਤੱਕ ਸਾਡੀ ਜਿਹੜੀ ਆ ਉਹ ਪੁੱਜੇ, ਸਾਡੀ ਮੰਗਾਂ ਜਿਹੜੀਆਂ ਉਹਨਾਂ ਤੱਕ ਪਹੁੰਚੀਆਂ ਜਾਣ ਕਿ ਸਾਡੇ ਜਿਹੜੀਆਂ ਮੰਗਾਂ ਦਾ ਉਹ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਤੇ ਸਾਨੂੰ ਜਿਹੜੀ ਮੀਟਿੰਗ ਆ ਉਹ ਜਲਦੀ ਤੋਂ ਜਲਦੀ ਦਿੱਤੀ ਜਾਵੇ। ਸਾਡੇ ਜਿਹੜੇ ਪੂਰੇ ਪੰਜਾਬ 'ਚ ਜਿਹੜੇ ਕੁਝ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ, ਕੁਝ ਹੀ ਨੇ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਇਨਸੈਂਟਿਵ ਮਿਲ ਗਿਆ ਹੈ, ਪੰਜ ਛੇ ਜ਼ਿਲ੍ਹੇ ਨੇ, ਤੇ ਸਾਡੇ ਗੁਰਦਾਸਪੁਰ ਦੇ ਵਿੱਚ ਅਜੇ ਵੀ 2 ਮਹੀਨਿਆਂ ਦਾ ਇਨਸੈਂਟਿਵ ਜਿਹੜਾ ਉਹ ਪੈਂਡਿੰਗ ਹੈ। 15-15 ਹਜ਼ਾਰ ਸਾਨੂੰ ਇੱਕ ਮਹੀਨੇ ਦਾ ਮਿਲਦਾ। ਤੇ
ਇਸ ਬਾਰੇ ਕਿਸੇ ਵਿਭਾਗ ਦੇ ਨਾਲ ਜਾਂ ਸਿਵਲ ਸਰਜਨ ਨਾਲ ਕਿਸੇ ਨਾਲ ਤੁਹਾਡੀ ਗੱਲਬਾਤ ਹੋਈ ਹੈ ਜਾਂ ਕਿਸੇ ਨੂੰ ਦੱਸਿਆ ਤੁਸੀਂ?
ਹਾਂਜੀ, ਅਸੀਂ ਆਪਣੇ ਐਸਐਮਓ ਨੂੰ, ਆਪਣੇ ਸਿਵਲ ਸਰਜਨ ਸਾਹਿਬਾਂ ਨੂੰ ਲੈਟਰ ਦੇ ਚੁੱਕੇ ਹਾਂ ਇਸ ਰਿਲੇਟਡ ਕਿ ਸਾਡਾ ਇਨਸੈਂਟਿਵ ਜਿਹੜਾ ਉਹ ਬਹਾਲ ਕੀਤਾ ਜਾਵੇ ਤੇ ਕੁਝ ਜ਼ਿਲ੍ਹਿਆਂ ਵਿੱਚ ਦੇ ਦਿੱਤਾ ਗਿਆ ਤੇ ਸਾਡੀ ਲੈਟਰ ਜਿਹੜੀ ਆ ਉੱਤੇ ਤੱਕ ਐਮਡੀ ਐਨਐਚਐਮ ਤੱਕ ਪਹੁੰਚਾਈ ਜਾਵੇ ਤਾਂ ਜੋ ਸਾਡਾ ਇਨਸੈਂਟਿਵ ਸਾਨੂੰ ਜਲਦ ਤੋਂ ਜਲਦ ਮਿਲ ਸਕੇ। ਅਸੀਂ ਇਹੀ ਉਹਨਾਂ ਨੂੰ ਕਿਹਾ ਹੈ ਕਿ ਅਸੀਂ ਇਹ ਜਿਹੜਾ ਆਨਲਾਈਨ ਹੁਣ ਅੱਗੇ ਤੋਂ ਅਸੀਂ ਆਪਣਾ ਆਨਲਾਈਨ ਕੰਮ ਵੀ ਬੰਦ ਕਰ ਦੇਵਾਂਗੇ। ਜਿਹੜੇ ਅਸੀਂ ਕੰਮ ਜਿਹੜੇ ਪੁਰਾਣੇ ਟਾਰਗੇਟ ਬੇਸ ਤੇ ਅਸੀਂ ਕਰ ਰਹੇ ਹਾਂ ਆਪਣੇ ਕੰਪਲੀਟ, ਉਹ ਵੀ ਅਸੀਂ ਬੰਦ ਕਰ
ਕਦੋਂ ਤੱਕ ਦਾ ਸਮਾਂ ਦਿੱਤਾ ਗਿਆ ਤੁਹਾਡੇ ਵੱਲੋਂ?
ਇਸ ਮਹੀਨੇ ਦਾ ਅਸੀਂ ਸਮਾਂ ਦਿੱਤਾ ਕਿ ਇਸ ਮਹੀਨੇ ਦੇ ਵਿੱਚ ਵਿੱਚ ਸਾਡਾ ਜਿਹੜਾ ਕੰਮ ਆ ਉਹ ਪੂਰਾ ਕੀਤਾ ਜਾਵੇ।
ਅਗਰ ਸਾਡੇ ਨਹੀਂ ਹੁੰਦਾ ਤੇ?
ਇਸ ਮਹੀਨੇ ਦੇ ਵਿੱਚ ਵਿੱਚ ਅਸੀਂ ਬਸ ਇਹੀ ਮਹੀਨਾ ਦਿੱਤਾ, ਇਸ ਤੋਂ ਬਾਅਦ ਅਸੀਂ ਆਪਣਾ ਆਨਲਾਈਨ ਕੰਮ ਵੀ ਬੰਦ ਕਰ ਦੇਵਾਂਗੇ।